ਨਾਲੇ ਬੁਣਨ ਵਾਲਾ ਅੱਡਾ ਜੀ।
ਹਾਂਜੀ ਹਾਂਜੀ, ਇਹ ਨਾਲੇ ਬੁਣਨੇ ਵਾਲਾ ਅੱਡਾ ਹੈ।
ਹੂੰ।
ਮੈਨੂੰ ਤਾਂ ਨਹੀਂ ਬੁਣਨੇ ਆਉਂਦੇ, ਸਾਡੀਆਂ ਪਰਮਾਤਾਵਾਂ ਨੇ ਜ਼ਰੂਰ ਬੁਣੇ ਇਹਨਾਂ ਤੇ ਨਾਲੇ। ਮੈਂ ਨਾਲੇ ਵੀ ਲੈ ਕੇ ਆਈ ਨਮੂਨੇ ਲਈ ਦਰਸ਼ਕਾਂ ਦੇ ਦਿਖਾਉਣ ਦੇ ਲਈ।
ਅੱਛਾ। ਹੂੰ। ਲਿਆਓ ਜੀ, ਆਹ ਦੇਖੋ ਜੀ। ਹੂੰ, ਆ ਬੇਬੇ ਦੇ ਹੱਥ 'ਚ ਦੇ ਦਈਏ, ਬੇਬੇ ਪਾਉਂਗੇ ਕਿਸ ਤਰ੍ਹਾਂ?
ਆ ਲਓ,
ਆਹ ਦੇਖੋ ਜੀ ਨਾਲੇ ਜੀ।
ਆ ਲਓ ਮੰਮੀ ਫੜੋ, ਆ ਲੈ, ਆ ਮਾਂ, ਆ ਲਓ ਮਾਂ।
ਹੂੰ। ਲਓ ਜੀ। ਅੱਛਾ, ਇਸ ਅੱਡੇ ਤੇ ਰੱਖ ਕੇ ਬੁਣੇ ਜਾਂਦੇ ਸੀਗੇ ਜੀ।
ਹਾਂਜੀ ਹਾਂਜੀ, ਏਦਾਂ ਇਹਨਾਂ ਦਾ ਤਾਣਾ ਤਣਦੇ, ਇਹਨਾਂ ਨੂੰ ਪਤਾ ਬਈ।
ਆ ਪਾਇਓ ਜੀ, ਤਾਣਾ ਕਿੱਦਾਂ ਤਣਦੇ ਆ ਜੀ?
ਹੁਣ ਤਾਂ ਇਹਨਾਂ ਕੋਲ ਧਾਗਾ ਤਾਂ ਹੈ ਨਹੀਂ।
ਅੱਛਾ ਅੱਛਾ ਅੱਛਾ, ਨਹੀਂ, ਥੋੜਾ ਜਿਹਾ ਸੈਂਪਲ ਜਿਹਾ ਪੇਸ਼ ਕਰ ਦਿਓ।
ਦੱਸਣਗੇ
ਆਹ ਤਾਂ ਐਂ ਟੇਢਾ ਕਰਕੇ ਉਹਦੇ ਤਿੰਨ ਸੀਖਾਂ ਕੱਢ ਲੈਣੀਆਂ, ਜਿਹੜੀਆਂ ਫਿਰ ਜਿਹਦੇ ਨਾਲ ਬੁਣਨਾ ਉਹ ਫਿਰ ਐ ਘੁਮਾ ਘੁਮਾ ਕੇ ਤਾਣਾ ਤਣਨਾ ਹੈ।
ਹਾਂਜੀ। ਅੱਛਾ। ਹੂੰ। ਹੂੰ।
ਫਿਰ ਦੋਹੇ ਹੱਥਾਂ ਨਾਲ ਬੁਣਨਾ।
ਅੱਛਾ।
ਜਿਹੜਾ ਸਿੱਧਾ ਸਾਦਾ ਬੁਣਨਾ ਉਹ ਇੱਕ ਹੱਥ ਨਾਲ, ਜਿਹੜਾ ਕਿੱਲੇ ਬੰਦੀ ਵਾਲਾ ਮੁਰੱਬੇ ਵਾਲੀ ਉਹ ਦੁਬੱਲੇ 'ਤੇ ਬੁਣਨਾ।
ਹੂੰ।
ਦਵੱਲੇ ਬਾਦੇ ਵਾਲੇ ਪਾਸੇ ਤੋਂ ਤਣ ਹੁੰਦਾ ਤਾਂ।
ਹੂੰ।
ਹਾਂਜੀ,
ਆ ਦੇਖੋ ਜੀ, ਇੱਕ ਮੁਰੱਬੇ ਵਾਲਾ, ਇੱਕ ਕਿੱਲੇ ਬੰਦੀ ਵਾਲਾ ਜੀ।
ਕਿੱਲੇ ਬੰਦੀ ਵਾਲਾ। ਹਾਂਜੀ।
ਆਹ।
ਆ ਦੋ।